ਚਾਰ ਕੁੜੀਆਂ ਸਮੇਤ ਅੱਜ ਦੇ ਪੰਦਰਾਂ ਰਿਸ਼ਤੇ, ਤਿੰਨ ਕੁੜੀਆਂ ਜੱਟ ਸਿੱਖ ਪਰਿਵਾਰ ਤੋਂ, ਇੱਕ ਕੁੜੀ ਹਿੰਦੂ ਪਰਿਵਾਰ ਤੋਂ। ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਪਰਿਵਾਰ ਦੇ ਨੰਬਰਾਂ ਨਾਲ ਉਹੀ ਫੋਨ ਕਰੋ ਜਿਸ ਤਰ੍ਹਾਂ ਪਰਿਵਾਰ ਨੇ ਲਿਖਾਇਆ। ਪਹਿਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ, ਮੁੰਡਾ ਕੈਨੇਡਾ ਸਿਟੀਜ਼ਨ ਆ, ਦਸ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ। ਡਾਟਾ ਪੜ੍ਹੋ, ਸਮਝੋ ਤੇ ਪਰਿਵਾਰ ਨਾਲ ਗੱਲਬਾਤ ਕਰੋ ਜੀ। ਹਰੇਕ ਦੇ ਹੇਠਾਂ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਆ ਜੀ, ਆਸਟ੍ਰੇਲੀਆ ਦੇ ਵਿੱਚ ਆਪਣਾ ਕੰਮ ਹੈ, ਆਪਣੀ ਆਸਟ੍ਰੇਲੀਆ ਵਿੱਚ ਦੋ ਕੰਪਨੀਆਂ, ਮੁੰਡਾ ਵੈਸ਼ਨੂੰ ਹੈ। ਕੱਦ ਕਾਠ, ਭੈਣ ਭਾਈ, ਕੁੜੀ ਕਿਸ ਤਰ੍ਹਾਂ ਚਾਹੀਦਾ, ਡਾਟਾ ਪੜ੍ਹ ਕੇ ਦੋ ਨੰਬਰ ਦਿੱਤੇ ਹੋਏ ਨੇ, ਸਕਰੀਨ ਸ਼ਾਟ ਲੈ ਲਿਆ ਕਰੋ ਜਾਂ ਸਕਰੀਨ ਰੋਕ ਲਿਆ ਕਰੋ, ਡਾਟਾ ਪੜ੍ਹ ਕੇ ਫਿਰ ਫੋਨ ਕਰਨਾ ਜੀ। ਅਗਲਾ ਰਿਸ਼ਤਾ ਫਤਿਹਗੜ੍ਹ ਸਾਹਿਬ ਤੋਂ ਹੈ, ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ, ਪੰਜ ਕਿੱਲੇ ਜ਼ਮੀਨ ਆ, ਪਿਤਾ ਖੇਤੀਬਾੜੀ ਕਰਦੇ ਨੇ, ਭਰਾ ਵੀ ਜੋਬ ਤੇ ਹੈ। ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਜ਼ਿਲ੍ਹਾ ਲੁਧਿਆਣਾ ਤੋਂ ਆ ਮੁੰਡਾ, ਪ੍ਰਾਈਵੇਟ ਸੇਲਜ਼ ਮੈਨੇਜਰ ਹੈ, ਡੇਢ ਕਿੱਲਾ ਜ਼ਮੀਨ ਹੈ, ਕੱਦ ਕਾਠ, ਭੈਣ ਭਾਈ, ਸਾਰਾ ਡਾਟਾ ਪੜ੍ਹ ਕੇ ਹੇਠਾਂ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ, ਜ਼ਿਲ੍ਹਾ ਸੰਗਰੂਰ ਤੋਂ ਆ ਮੁੰਡਾ, ਬਾਰਾਂ ਕਿੱਲੇ ਜ਼ਮੀਨ ਹੈ, ਸ਼ਹਿਰੀ ਸ਼ਹਿਰੀ ਜ਼ਮੀਨ 'ਤੇ ਪਲਾਟ ਨੇ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ ਹੇਠਾਂ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ 'ਚ ਸਾਡਾ ਨੰਬਰ ਹੈ ਜੀ। ਅਗਲਾ ਰਿਸ਼ਤਾ ਸਿੰਘ ਸਰਦਾਰ ਹੈ ਜੀ, ਮੁੰਡਾ ਮੋਹਾਲੀ ਤੋਂ ਹੈ, ਇੰਜੀਨੀਅਰ ਹੈ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਖਾਸ ਤੌਰ 'ਤੇ ਕਾਲਮ ਜ਼ਰੂਰ ਪੜ੍ਹਿਆ ਕਰੋ ਜੀ, ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਐਸ ਸਿੰਘ, ਜ਼ਿਲ੍ਹਾ ਮੋਗਾ ਤੋਂ, ਮੁੰਡਾ ਜੱਟ ਸਿੱਖ ਹੈ ਮੁੰਡਾ, ਅੱਠ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਕੇ ਗੱਲ, ਕੁੜੀ ਦਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ, ਕੁੜੀ ਬਿਲੋਂਗ ਕਰਦੀ ਹੈ, ਕੁੜੀ ਦੇ ਹਸਬੈਂਡ ਜਿਹੜੇ ਐਕਸਪਾਇਰ ਹੋ ਗਏ ਸੀ, ਪੰਜ ਸਾਲ ਦੀ ਕੁੜੀ ਆ ਕੋਲ ਹੈ ਨਾ। ਪਹਿਲਾਂ ਚੰਗੀ ਤਰ੍ਹਾਂ ਸਮਝਿਓ, ਫਿਰ ਪਰਿਵਾਰ ਨਾਲ ਗੱਲਬਾਤ ਕਰਿਓ ਜੀ। ਅਗਲਾ ਰਿਸ਼ਤਾ ਨਾਮ ਐਚ ਸਿੰਘ, ਮਾਨਸਾ ਤੋਂ ਮੁੰਡਾ, ਗੌਰਮੈਂਟ ਰੈਗੂਲਰ ਟੀਚਰ ਹੈ, ਪੋਸਟਿੰਗ ਲੁਧਿਆਣਾ ਸਿਟੀ ਦੇ ਵਿੱਚ ਹੈ। ਡਾਟਾ ਪੜ੍ਹੋ ਜੀ ਧਿਆਨ ਨਾਲ ਅਤੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ, ਰੈੱਡ ਪੱਟੀ 'ਚ ਨੰਬਰ ਹੈ। ਅਗਲਾ ਰਿਸ਼ਤਾ ਯੂਕੇ ਤੋਂ ਹੈ ਜੀ, ਜ਼ਿਲ੍ਹਾ ਬਰਨਾਲਾ ਤੋਂ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਯੂਕੇ ਦੇ ਵਿੱਚ ਸਿਟੀਜ਼ਨ ਹੈ, ਯੂਕੇ ਦੇ ਵਿੱਚ ਪੱਕਾ ਮੁੰਡਾ, ਤੇਰਾਂ ਕਿੱਲੇ ਜ਼ਮੀਨ ਹੈ। ਡਾਟਾ ਪੜ੍ਹ ਕੇ ਸਮਝ ਕੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਆਸਟ੍ਰੇਲੀਆ ਦੇ ਵਿੱਚ ਮੈਲਬੋਰਨ ਓਨਿੰਗ ਟਰੱਕ ਐਂਡ ਪੱਚੀ ਕਿੱਲੇ ਜ਼ਮੀਨ ਆ, ਮੁੰਡਾ ਡਿਵੋਰਸਡ ਹੈ ਅਤੇ ਬਾਕੀ ਦੋ ਭਰਾ ਨੇ, ਉਹ ਵੀ ਇੱਕ ਇੰਡੀਆ ਇੱਕ ਆਸਟ੍ਰੇਲੀਆ। ਡਾਟਾ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ ਜੀ, ਕੈਨੇਡਾ ਦੇ ਵਿੱਚ ਸਿ ਕੈਨੇਡਾ ਸਿਟੀ ਦੇ ਵਿੱਚ ਜੋਬ ਹੈ ਇਹਨਾਂ ਗੌਰਮੈਂਟ ਸੈਕਟਰ ਦੇ ਵਿੱਚ, ਕਾਸਟ, ਕੱਦ, ਭੈਣ ਭਾਈ, ਸਾਰਾ ਕੁਛ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਲੁਧਿਆਣਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਭਰਾ ਪਿਤਾ ਦੋਨੇ ਇਟਲੀ ਦੇ ਵਿੱਚ ਪੀ ਆਰ ਨੇ ਪੰਦਰਾਂ ਸਾਲ ਤੋਂ। ਸਾਰਾ ਡਾਟਾ ਪੜ੍ਹ ਕੇ ਸਮਝ ਕੇ, ਖਾਸ ਤੌਰ 'ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਫਿਰ ਫੋਨ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਫਰੀਦਕੋਟ ਤੋਂ, ਕੁੜੀ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ 'ਤੇ, ਖਾਸ ਤੌਰ 'ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਇਹ ਜ਼ਰੂਰ ਪੜ੍ਹਨਾ ਜੀ, ਜਿਨ੍ਹਾਂ ਦੀ ਡਿਮਾਂਡ ਆ ਉਹਦੇ ਮੁਤਾਬਕ ਹੀ ਫੋਨ ਕਰੋ। ਅਗਲਾ ਰਿਸ਼ਤਾ ਮਲੇਰਕੋਟਲਾ ਤੋਂ ਆ ਜੀ, ਮੁੰਡਾ ਸੱਤ ਸਾਲ ਤੋਂ ਬਾਅਦ ਦੁਬਈ ਇੰਡੀਆ ਆਇਆ ਹੋਇਆ। ਡਾਟਾ ਪੜ੍ਹੋ, ਸਮਝੋ, ਫੋਨ ਕਰੋ ਜੀ ਪਰਿਵਾਰ ਨਾਲ। ਅਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ ਜੀ, ਚੰਗੀ ਤਰ੍ਹਾਂ ਨੰਬਰ ਪੜ੍ਹ ਕੇ ਐਡ ਪਵਾ ਸਕਦੇ ਹੋ ਅਤੇ ਚੈਨਲ ਸਬਸਕ੍ਰਾਈਬ ਕਰੋ।